i <laughs> thank okay. you

यहाँ बता दीजिए शोभा यात्रा जो है पैदल यात्रा ध्यानपुर जा रही है और लोग भी बहुत हर्षोल्लास से जाने के लिए तैयार है और ये दूसरी बार हम यहाँ से रथ के जा रहे हैं और लाल जी के छः सौ जन्मदिन पर बहुत बहुत बधाइयाँ बहुत बहुत बधाइयाँ हार्दिक स्वागत स्वागत हार्दिक बधाइया ਨਾਲ ਲਾਲ ਜੀ ਮਹਾਰਾਜ ਕੀ ਜੈ ਜੈ ਸ਼ਰਵਾਦਾ ਜੀ ਨਾਲ ਲਾਲ ਜੀ ਮਹਾਰਾਜ ਕੀ ਜੈ ਜਗਰਾ 15 ਬਾਈ ਸਾਈ ਦਾ ਬੋਲ ਸਾਚੇ ਦਰਬਾਰ ਬੜੀ ਖੁਸ਼ੀ ਦੀ ਗੱਲ ਹੈ ਜੀ 바ਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਨਾ ਕੱਟ ਔਰ ਮੈਨੂੰ ਖੁਸ਼ੀ ਐ ਇਸ ਗੱਲ ਦੀ ਸਾਡੀਆਂ ਮਾਵਾਂ ਭੈਣਾਂ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਤੇ ਘਰਿਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਆ ਕਸ਼ਮੀਰ ਤੋਂ ਆਉਂਦੀ ਆ ਉਹ ਆ ਕੇ ਇਹੋ ਗੱਲ ਪੁੱਛਦੇ 바ਬਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਪਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਪਰਿਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ